ਖੁਸ਼ੀ ਦੀ ਖਬਰ ਜਦੋਂ ਸੁਣੀ ਸੰਗਤਾਂ, ਤਨ ਤਨ ਦੀ ਅਲਾਪੀ ਤੁਨੀ ਸੰਗਤਾਂ, ਤਨ ਤਨ ਦੀ ਅਲਾਪੀ ਤੁਨੀ ਸੰਗਤਾਂ।
ਜਾਰ ਹੋਇਆ ਪੂਰਨ ਗੁਰੂ ਹੈ ਅੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਖੁਸ਼ੀ ਦੀ ਖਬਰ ਜਦੋਂ ਸੁਣੀ ਸੰਗਤਾਂ, ਤਨ ਤਨ ਦੀ ਅਲਾਪੀ ਤੁਨੀ ਸੰਗਤਾਂ, ਤਨ ਤਨ ਦੀ ਅਲਾਪੀ ਤੁਨੀ ਸੰਗਤਾਂ।
ਜਾਰ ਹੋਇਆ ਪੂਰਨ ਗੁਰੂ ਹੈ ਅੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਪੂਰਾ ਗੁਰੂ ਲੱਭ ਗਿਆ ਸੀ ਲੁਬਾਣੇ ਨੇ, ਤਨ ਤਨ ਕਹਿੰਦੇ ਉੱਥੇ ਲੋਕ ਸਾਰੇ ਨੇ, ਤਨ ਤਨ ਕਹਿੰਦੇ ਉੱਥੇ ਲੋਕ ਸਾਰੇ ਨੇ।
ਸੰਗਤਾਂ ਦੇ ਆ ਰਹੇ ਨੇ ਜਥੇ ਵੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਗੁਰ ਤਗਦੀ ਦੀ ਮਰਿਆਦਾ ਰੀਤੀ ਜੋ, ਬਾਬਾ ਬੁੱਢਾ ਜੀ ਦੇ ਵਾਰਸਾਂ ਨੇ ਕੀਤੀ ਜੋ, ਬਾਬਾ ਬੁੱਢਾ ਜੀ ਦੇ ਵਾਰਸਾਂ ਨੇ ਕੀਤੀ ਜੋ।
ਓ ਖੁਸ਼ੀ ਦੇ ਨਨਾਰ ਰੇ ਚਫੇਰੇ ਵੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਤੰਬੂ ਸ਼ੰਮਿਆਨੇ ਤੇ ਕਨਾਤਾਂ ਲੱਗੀਆਂ, ਪੇਟਾਂ ਵਿੱਚ ਚੜਨ ਸੁਗਾਤਾਂ ਲੱਗੀਆਂ, ਪੇਟਾਂ ਵਿੱਚ ਚੜਨ ਸੁਗਾਤਾਂ ਲੱਗੀਆਂ।
ਬਿਰਦ ਆਪਣੇ ਦੀ ਗੁਰਾਂ ਪਾਲੀ ਲੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਸੁੰਦਰ ਪੇਸ਼ਾਖ ਮੱਖਣ ਪਹਿਨਾਈ ਸੀ, ਸੁੰਦਰ ਮੇਸ਼ਾਕ ਪੱਖਣ ਪਹਿਨਾਈ ਸੀ, ਪੰਜ ਸੌ ਮੋਹਰਾਂ ਦੀ ਥੈਲੀ ਵੀ ਚੜਾਈ ਸੀ, ਪੰਜ ਸੌ ਮੋਹਰਾਂ ਦੀ ਥੈਲੀ ਵੀ ਚੜਾਈ ਸੀ।
ਓ ਗੁਰਾਂ ਸਾਵੇਂ ਕਿਸੇ ਦਾ ਨਾ ਚੱਲੇ ਪੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਪਿਆਰਿਆਂ ਦੇ ਦਿਲ ਵਿੱਚ ਆਸ ਬੜੀ ਸੀ, ਦਰਸ਼ਨਾਂ ਨੂੰ ਸਿੱਖਾਂ ਦੀ ਪਿਆਸ ਬੜੀ ਸੀ, ਦਰਸ਼ਨਾਂ ਦੀ ਸਿੱਖਾਂ ਨੂੰ ਪਿਆਸ ਬੜੀ ਸੀ।
ਓ ਗੁਰੂ ਦਾ ਦਰਸ ਸਿੱਖਾਂ ਲਈ ਹੈ ਅੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਸਾਰੇ ਪਾਸੇ ਹੋਵੇ ਜੈ ਜੈਕਾਰ ਗੁਰਾਂ ਦੀ, ਲਿਖੇ ਗੁਰਜੰਟ ਸਿੰਘ ਵਾਰ ਗੁਰਾਂ ਦੀ, ਲਿਖੇ ਗੁਰਜੰਟ ਸਿੰਘ ਵਾਰ ਗੁਰਾਂ ਦੀ।
ਓ ਦੇਵੇ ਸਭਨਾਂ ਦੇ ਪੜਦੇ ਜੋ ਕੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ, ਨੌਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।